ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਛਪਾਰ। ਜਿਹੜਾ ਛਪਾਰ ਦਾ ਮੇਲਾ ਉਰੇ ਸ਼ੁਰੂ ਹੋ ਚੁੱਕਿਆ। ਅੱਜ ਤਰੀਕ ਹੈਗੀ 5 ਤੇ 5 ਤਰੀਕ ਤੋਂ ਜਿਹੜਾ ਇਹ ਮੇਲਾ 14 ਤਰੀਕ ਤੱਕ ਚੱਲਣਾ ਹਨਾ। ਤੇ ਅੱਜ ਤੁਹਾਨੂੰ ਆਪਾਂ ਆਪਣੀ ਵੀਡੀਓ ਦੇ ਵਿੱਚ ਰਾਤ ਦਾ ਦ੍ਰਿਸ਼ ਦਿਖਾਵਾਂਗੇ। ਬਣੇ ਰਹੋ ਆਪਣੇ ਚੈਨਲ ਦੇ ਉੱਤੇ, ਦਿਖਾਵਾਂਗੇ ਤੁਹਾਨੂੰ ਆਪਾਂ ਛਪਾਰ ਦਾ ਰਾਤ ਦਾ ਮੇਲੇ ਦਾ ਦ੍ਰਿਸ਼। ਤੇ ਇੱਥੋਂ ਜਿਹੜੀਆਂ ਦੁਕਾਨਾਂ ਸਟਾਰਟ ਹੋ ਚੁੱਕੀਆਂ ਨੇ ਹਨਾ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਐਵੇਂ ਦੀਆਂ ਹਨਾ ਥਰੋ ਫਨ ਗੇਮ ਬਣੀਆਂ ਹੋਈਆਂ ਨੇ ਐਵੇਂ ਦੀਆਂ ਨਾ, ਉਹ ਤੁਸੀਂ ਥਰੋ ਸਿੱਟ ਸਕਦੇ ਹੋ। ਬਾਸਕਟਬਾਲ ਜੀ ਹੈਗੀ ਹੈ ਇੱਕ ਹਨਾ। ਤੇ ਇੱਧਰ ਗਨ ਸ਼ਾਟ ਵਾਲੇ ਨੇ ਹਨਾ। ਤੇ ਇੱਥੇ ਤੁਸੀਂ ਆਪਣਾ ਨਿਸ਼ਾਨਾ ਦੇਖ ਸਕਦੇ ਹੋ ਨਾ ਕਿੰਨਾ ਕੁ ਪੱਕਾ। ਆਹ ਬਣੀ ਹੋਈ ਆ ਗਨ ਸ਼ਾਟ। ਤੇ ਇੱਥੇ ਇਸ ਤਰ੍ਹਾਂ ਦੇ ਨਾਮ ਰੱਖੇ ਗਏ ਨੇ ਤੇ ਗਨ ਸ਼ਾਟ ਆ ਹਨਾ। ਤੇ ਇੱਧਰ ਤੁਸੀਂ ਆ ਵੀ ਦੇਖ ਸਕਦੇ ਹੋ ਗਨ ਸ਼ਾਟ ਆ ਨਾ। ਇੱਥੇ ਤੁਸੀਂ ਆਪਣਾ ਨਿਸ਼ਾਨਾ ਜਿਹੜਾ ਚੈੱਕ ਕਰ ਸਕਦੇ ਹੋ। ਆ ਸਾਹਮਣੇ ਜਿਹੜੇ ਗੁਬਾਰੇ ਬਣੇ ਹੋਏ ਨੇ, ਇਹਨਾਂ ਨੂੰ ਤੁਸੀਂ ਗਨ ਦੇ ਨਾਲ ਭੰਨ ਸਕਦੇ ਹੋ ਨਾ। ਤੇ ਇੱਧਰ ਖਿਡੌਣਿਆਂ ਦੀ ਦੁਕਾਨ ਆ ਗਈ। ਤੇ ਆਪਣੇ ਇੱਧਰਲੇ ਪਾਸੇ ਇੱਥੋਂ ਜਿਹੜੀ ਹਲਵਾਈ ਦੀਆਂ ਦੁਕਾਨਾਂ ਵੀ ਸਟਾਰਟ ਹੋ ਚੁੱਕੀਆਂ ਨੇ ਨਾ। ਤੇ ਇੱਧਰ ਜਿਹੜੀ ਬੱਚਿਆਂ ਦੇ ਖਿਡੌਣਿਆਂ ਦੀ ਦੁਕਾਨ ਆ ਤੇ ਨਾਲੇ ਹਲਵਾਈ ਦੀ ਦੁਕਾਨ ਆ, ਮਠਿਆਈਆਂ ਦੀ ਦੁਕਾਨ ਆ ਹਨਾ, ਆਹ ਸਾਹਮਣੇ ਹਲਵਾਈ ਦੀ। ਤੇ ਇੱਧਰ ਆ ਸਾਰਾ ਖਾਣ ਪੀਣ ਦਾ ਸਮਾਨ ਮਿਲ ਜਾਂਦਾ। ਤੇ ਹੁਣ ਫੇਰ ਤੁਹਾਨੂੰ ਆਪਾਂ ਜਿਹੜੀਆਂ ਇੱਧਰ ਤਕਰੀਬਨ ਜਿਹੜੀਆਂ ਆਹ ਲਾਈਨ ਦੇ ਵਿੱਚ ਨੇ ਸਾਰੀਆਂ ਇਹ ਫਨ ਗੇਮ ਵਾਲੀਆਂ ਦੁਕਾਨਾਂ ਨੇ ਹਨਾ। ਤੇ ਇੱਧਰ ਆਹ ਸਾਹਮਣੇ ਜਿਹੜੇ ਰਿੰਗ ਜੇ ਹੁੰਦੇ ਨੇ ਨਾ, ਤੁਸੀਂ ਕਿਸੇ ਵੀ ਚੀਜ਼ 'ਚ ਸਿੱਟ ਕੇ ਜਿਹੜੀ ਉਹ ਚੀਜ਼ ਜਿੱਤ ਸਕਦੇ ਹੋ। ਤੇ ਇੱਥੇ ਸਾਹਮਣੇ ਲਿਖਿਆ ਹੋਇਆ ਫਨ ਗੇਮ। ਇਹ ਸਾਰੇ ਕੜੇ ਜੇ ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਪਾ ਕੇ ਜਿਹੜੀ ਉਹ ਚੀਜ਼ ਤੁਹਾਨੂੰ ਮਿਲ ਜਾਂਦੀ ਆ ਹਨਾ। ਤੇ ਹੁਣ ਤੁਹਾਨੂੰ ਜਿਹੜੀ ਅਲੱਗ ਤੋਂ ਉਰੇ ਦੀ ਅਲੱਗ ਤੋਂ ਚੀਜ਼ ਆ ਉਹ ਤੁਹਾਨੂੰ ਆਪਾਂ ਦਿਖਾਉਨੇ ਆ। ਤੇ ਆਹ ਦੇਖੋ ਇੱਧਰ ਭੂਤ ਬੰਗਲਾ ਬਣਿਆ ਹੋਇਆ ਹਨਾ। ਤੇ ਇੱਧਰ ਪਹਿਲਾਂ ਦੇਖੋ ਹਨਾ, ਕਿਸ਼ਤੀਆਂ ਛੱਡੀਆਂ ਗਈਆਂ ਨੇ ਛੋਟੇ ਜਿਹੇ ਤਲਾਬ ਦੇ ਵਿੱਚ ਬਣਾ ਕੇ। ਤੇ ਇੱਧਰ ਸਾਰੇ ਜਵਾਕ ਨੇ ਜਿਹੜੇ ਉਹ ਕਿਸ਼ਤੀ ਦਾ ਆਨੰਦ ਲੈ ਰਹੇ ਨੇ। ਰਾਤ ਦਾ ਸਮਾਂ। ਤੇ ਆਹ ਦੇਖੋ ਸਾਰੇ ਬੱਚੇ ਨੇ ਜਿਹੜੇ ਛੋਟਾ ਜਿਹਾ ਤਲਾਬ ਬਣਾ ਕੇ ਉਹਦੇ ਵਿੱਚ ਐਵੇਂ ਦੀਆਂ ਕਿਸ਼ਤੀਆਂ ਛੱਡੀਆਂ ਗਈਆਂ ਨੇ। ਤੇ ਕਿਸ਼ਤੀ ਦਾ ਆਨੰਦ ਆ ਜਿਹੜਾ ਉਹ ਜਵਾਕ ਲੈ ਰਹੇ ਨੇ। ਆਹ ਸਾਹਮਣੇ ਜਿਹੜਾ ਸਵੀਮਿੰਗ ਪੂਲ ਦੇ ਵਿੱਚ ਸਵੀਮਿੰਗ ਪੂਲ ਜਿਹਾ ਬਣਾਇਆ ਹੋਇਆ ਛੋਟਾ ਜਿਹਾ ਨਾ। ਤੇ ਇੱਧਰ ਬੱਚਿਆਂ ਦੇ ਲਈ ਮਿਕੀ ਮਾਊਸ ਬਣਿਆ ਹੋਇਆ ਨਾ ਸਲਾਈਡਾਂ ਮਾਰਨ ਦੇ ਲਈ। ਤੇ ਇੱਧਰ ਸਾਹਮਣੇ ਤੁਹਾਨੂੰ ਜਿਹੜੀ ਵਿਲੱਖਣ ਚੀਜ਼ ਆ ਉਹ ਦਿਖਾਉਂਦੇ ਆ ਆਪਾਂ। ਇੱਧਰ ਬਣਿਆ ਹੋਇਆ ਹੰਟਡ ਹਾਊਸ, ਯਾਨੀ ਕਿ ਭੂਤ ਬੰਗਲਾ। ਆਹ ਸਾਹਮਣੇ ਜਿਹੜੀਆਂ ਇਹਦੇ ਵਿੱਚੋਂ ਭੂਤਾਂ ਦੀਆਂ ਆਵਾਜ਼ਾਂ ਵੀ ਆ ਰਹੀਆਂ ਨੇ। ਹੰਟਡ ਹਾਊਸ ਬਣਿਆ ਹੋਇਆ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਅੱਗੇ ਤੋਂ ਮੇਲਾ। ਮੁਫਤ ਮੈਡੀਕਲ ਕੈਂਪ ਆ ਜਿਹੜਾ ਇੱਥੇ ਲਗਾਇਆ ਗਿਆ ਮੇਲੇ ਦੇ ਵਿੱਚ। ਤੇ ਐਵੇਂ ਦੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਬਣੀਆਂ ਹੋਈਆਂ ਨੇ। ਤੇ ਇੱਧਰ ਬਾਈ ਆ ਰਹੇ ਨੇ ਢੋਲ ਵਜਾਉਂਦੇ ਹੋਏ ਨਾ, ਤੁਸੀਂ ਦੇਖ ਸਕਦੇ ਹੋ।
ਤੇ ਇਕੱਠ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਜਿਹੜੇ ਲੋਕ ਨੇ ਉਹ ਮੇਲਾ ਦੇਖਣ ਦੇ, ਰਾਤ ਦਾ ਜਿਹੜਾ ਮੇਲਾ ਉਹ ਦੇਖਣ ਦੇ ਲਈ ਪਹੁੰਚ ਰਹੇ ਨੇ। ਤੇ ਇੱਧਰ ਜਿਹੜੀ ਐਵੇਂ ਦੀਆਂ ਜਿਹੜੀਆਂ ਚਾਟ ਭੰਡਾਰ ਬਣੇ ਹੋਏ ਨੇ ਨਾ, ਦੇਵ ਸਪੈਸ਼ਲ ਚਾਟ, ਤੇ ਐਵੇਂ ਦੀਆਂ ਦੁਕਾਨਾਂ ਸਾਰੀਆਂ ਬਣੀਆਂ ਹੋਈਆਂ ਨੇ। ਤੇ ਇੱਧਰ ਵੀ ਜਿਹੜਾ ਚਾਟ ਭੰਡਾਰ ਬਣਿਆ ਹੋਇਆ ਨਾ, ਇਹ ਵੀ ਉਹਨਾਂ ਦੀ ਆ ਦੇਵ ਸਪੈਸ਼ਲ ਚਾਟ। ਤੇ ਇੱਧਰ ਜਿਹੜੀਆਂ ਸਾਰੀਆਂ ਆਪਣੀਆਂ ਮਠਿਆਈ ਦੀਆਂ ਦੁਕਾਨਾਂ ਆ ਚੁੱਕੀਆਂ ਨੇ। ਤੇ ਆਹ ਬੱਚਿਆਂ ਦੇ ਲਈ ਖਿਡੌਣਿਆਂ ਦੀਆਂ, ਤੇ ਇੱਥੋਂ ਜਿਹੜੀਆਂ ਕਾਫੀ ਦੁਕਾਨਾਂ ਜਿਹੜੀਆਂ ਮਠਿਆਈ ਦੀਆਂ ਬਣੀਆਂ ਹੋਈਆਂ ਨੇ, ਉਹ ਸਾਹਮਣੇ ਤੱਕ ਤੁਸੀਂ ਦੇਖ ਸਕਦੇ ਹੋ ਨਾ। ਇਹ ਸਾਰੀਆਂ ਜਿਹੜੀਆਂ ਮਠਿਆਈ ਦੀਆਂ ਦੁਕਾਨਾਂ ਨੇ। ਤੇ ਇੱਧਰ ਵੀ ਜਿਹੜਾ ਬੱਚਿਆਂ ਦੇ ਖੇਲਣ ਲਈ ਹਨਾ ਐਵੇਂ ਦੀਆਂ ਫਨ ਗੇਮ ਹੈਗੀਆਂ ਨੇ ਨਾ। ਤੇ ਇੱਧਰ ਆ ਬਾਸਕਟ ਦੇ ਨਾਲ ਗਲਾਸ ਸਿੱਟਣ ਦੇ ਲਈ ਜਿਹੜੀ ਗੇਮ ਆ ਹਨਾ। ਤੇ ਇੱਧਰ ਫਿਰ ਜਿਹੜੀਆਂ ਬਾਲਾਂ ਦੇ ਨਾਲ ਹਨਾ ਐਵੇਂ ਦੀਆਂ ਜਿਹੜੀਆਂ ਫਨ ਗੇਮ ਨੇ ਬਹੁਤ। ਇੱਧਰ ਬਾਈ ਨਿਸ਼ਾਨਾ ਵੀ ਲਗਾ। ਤੇ ਹੁਣ ਆਪਾਂ ਤੁਹਾਨੂੰ ਜਿਹੜਾ ਹਨਾ ਸਾਰੀਆਂ ਜਿਹੜੀਆਂ ਝੂਲੇ ਬਣੇ ਹੋਏ ਨੇ ਹਨਾ, ਸਾਰੇ ਜਿਹੜੇ ਚੰਡੋਲਾਂ ਨੇ ਤੇ ਐਵੇਂ ਦੀਆਂ ਦੁਕਾਨਾਂ ਜਿਹੜੀਆਂ ਸਾਰੀਆਂ ਜੂਸ ਵਗੈਰਾ ਦੀਆਂ ਦੁਕਾਨਾਂ ਵੀ ਬਣੀਆਂ ਹੋਈਆਂ ਨੇ ਹਨਾ। ਤੇ ਇੱਧਰ ਚਾਟ ਭੰਡਾਰ ਦੀ ਫੇਰ ਆ ਗਈ ਗੋਲ ਗੱਪਿਆਂ ਦੀ ਦੁਕਾਨ ਹਨਾ। ਤੇ ਇੱਧਰ ਦੇਖੋ ਜਿਹੜੇ ਛੋਟੇ ਛੋਟੇ ਬੱਚੇ ਨੇ ਉਹ ਵੀ ਜਿਹੜੇ ਝੂਟੇ ਲੈ ਰਹੇ ਨੇ ਹਨਾ। ਤੇ ਬਹੁਤ ਜਿਹੜਾ ਇਕੱਠ ਆ ਉਰੇ ਮੇਲੇ ਦੇ ਵਿੱਚ।
लड़की चलाएगी बुलेट गाड़ी मौत के कुएं के अंदर लड़की।
ਤੇ ਇੱਧਰ ਜਿਹੜਾ ਵਾਲੀਬਾਲ ਦੇ ਨਾਲ ਆਹ ਗਲਾਸ ਸਿੱਟਣੇ ਨੇ ਹਨਾ।
ਇੱਕ ਰਹਿ ਗਿਆ ਬਸ।
ਤੇ ਐਵੇਂ ਦੀਆਂ ਜਿਹੜੀਆਂ ਬਹੁਤ ਉਹ ਬਣੀਆਂ ਹੋਈਆਂ ਨੇ ਹਨਾ ਦੁਕਾਨਾਂ, ਤੇ ਜਿੱਥੇ ਤੁਸੀਂ ਇਹਦੇ ਨਾਲ ਇਨਾਮ ਜਿੱਤ ਸਕਦੇ ਹੋ। ਤੇ ਆਹ ਬਾਈ ਹੁਣ ਮਾਰੂਗਾ ਵਾਲੀਬਾਲ, ਦੇਖਦੇ ਆ ਕੀ ਬਣਦਾ। ਤੇ ਜਿਹੜੇ ਸਾਰੇ ਗਲਾਸ ਇਹ ਸਿੱਟਣੇ ਨੇ ਹਨਾ। ਤੇ ਆਹ ਬਾਈ ਦੇ
ਕਿੰਨੇ ਹੋ ਗਏ? ਛੇਵੀਂ ਵਾਰੀ ਆ। ਪੰਜ ਹੋਏ ਨੇ। ਕਿੰਨੇ ਰਹਿ ਗਿਆ? ਰੁਕ ਜਾ।
ਤੇ ਇੱਧਰ ਐਵੇਂ ਜਿਹੜੀਆਂ ਜੂਸ ਦੀਆਂ ਦੁਕਾਨਾਂ ਵੀ ਬਣੀਆਂ ਹੋਈਆਂ ਨੇ ਹਨਾ। ਤੇ ਆਹ ਸਾਰਾ ਜਿਹੜਾ ਸੈਕਸ਼ਨ ਆ ਜਵਾਕਾਂ ਦੇ ਖੇਲਣ ਲਈ। ਇੱਧਰ ਸਾਹਮਣੇ ਜਿਹੜਾ ਖੂਹ ਬਣਾਇਆ ਗਿਆ ਨਾ, ਇਹ 'ਚ ਜਿਹੜੀ ਲੜਕੀ ਬੁਲਟ ਮੋਟਰਸਾਈਕਲ ਚਲਾਉਂਦੀ ਆ ਤੇ ਇਹਦੀ ਦੇਖਣ ਦੀ ਟਿਕਟ ਜਿਹੜੀ 50 ਰੁਪਏ ਆ ਤੇ ਜਿਹੜੀ ਬੱਚਿਆਂ ਫ੍ਰੀ ਆਪਣੇ ਮਾਪੇ ਨਾਲ ਜਾ ਕੇ ਦੇਖ ਸਕਦੇ ਨੇ। ਆਹ ਸਾਹਮਣੇ ਜਿਹੜਾ ਮੌਤ ਦਾ ਖੂਹ ਆ ਜਿਹੜਾ ਬਣਿਆ ਹੋਇਆ ਹੈ ਨਾ। ਤੇ ਅੱਜ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਆ ਅੱਗੇ। ਐਵੇਂ ਦੀਆਂ ਜਿਹੜੇ ਜਵਾਕਾਂ ਦੇ ਕਾਫੀ ਜਿਹੜੇ ਝੂਲੇ ਬਣੇ ਹੋਏ ਨੇ। ਤੇ ਇੱਧਰ ਜਿਹੜੀ ਆਹ ਸਾਹਮਣੇ ਤੁਸੀਂ ਚੰਡੋਲ ਦੇਖੋ, ਕਿੰਨੀ ਸੋਹਣੀ ਲੱਗ ਰਹੀ ਆ ਤੇ ਬਹੁਤ ਹੀ ਜਿਹੜੀ ਲਾਈਟਾਂ ਦੇ ਨਾਲ ਸੋਹਣੀ ਲੱਗ ਰਹੀ ਆ ਇਹ ਚੰਡੋਲ ਹੈ ਨਾ। ਕਿੰਨਾ ਸੋਹਣਾ ਜਿਹੜਾ ਹਨਾ ਦ੍ਰਿਸ਼ ਆ ਰਿਹਾ ਤੇ ਇੱਥੇ ਜਿਹੜਾ ਰੌਲਾ ਰੱਪਾ ਬਹੁਤ ਜ਼ਿਆਦਾ ਆ ਹਨਾ। ਤੇ ਇੱਧਰ ਫੇਰ ਜਿਹੜੀਆਂ ਮਠਿਆਈ ਦੀਆਂ ਦੁਕਾਨਾਂ ਆ ਚੁੱਕੀਆਂ ਨੇ। ਵੀ ਜਿਹੜਾ ਮੌਤ ਦਾ ਖੂਹ ਬਣਿਆ ਹੋਇਆ, ਇੱਥੇ ਵੀ ਜਿਹੜਾ ਉਹ ਬਾਈ ਹੈ ਨਾ ਮੋਟਰਸਾਈਕਲ ਚਲਾਉਂਦੇ ਨੇ ਤੇ ਉਧਰ ਸਾਹਮਣੇ ਵੀ ਜਿਹੜਾ ਇਸੇ ਤਰ੍ਹਾਂ ਦਾ ਜਿਹੜਾ ਮੌਤ ਦਾ ਖੂਹ ਬਣਿਆ। ਤੇ ਇੱਧਰ ਵੀ ਜਿਹੜਾ ਭੂਤ ਬੰਗਲਾ ਬਣਿਆ ਹੋਇਆ ਨਾ। ਇਸ ਤਰ੍ਹਾਂ ਦੀਆਂ ਜਿਹੜੀਆਂ ਅਨੋਖੀਆਂ ਚੀਜ਼ਾਂ ਉਰੇ ਛਪਾਰ ਦੇ ਮੇਲੇ ਤੇ ਦੇਖਣ ਨੂੰ ਮਿਲਦੀਆਂ ਨੇ। ਆਹ ਤੁਸੀਂ ਦੇਖ ਸਕਦੇ ਹੋ ਨਾ। ਤੇ ਇੱਥੇ ਲੋਕ ਜਿਹੜਾ ਜਾ ਕੇ ਉਹ ਹੁੰਦਾ ਆਪਣਾ ਭੂਤ ਬੰਗਲਾ ਹੁੰਦਾ, ਅੰਦਰ ਜਾ ਕੇ ਦੇਖਦੇ ਨੇ ਤੇ ਭੂਤਾਂ ਦੀਆਂ ਆਵਾਜ਼ਾਂ ਵੀ ਇੱਥੇ ਆ ਰਹੀਆਂ ਨੇ ਨਾ। ਜਿਵੇਂ ਭੂਤਾਂ ਦੀਆਂ ਆਵਾਜ਼ਾਂ ਹੁੰਦੀਆਂ ਨੇ, ਉਸ ਤਰ੍ਹਾਂ ਦੀਆਂ ਆਵਾਜ਼ਾਂ ਜਿਹੜੀਆਂ ਬੰਗਲੇ ਦੇ ਵਿੱਚੋਂ ਆ ਰਹੀਆਂ ਨੇ। ਤੇ ਇੱਧਰ ਫੇਰ ਜਿਹੜਾ ਸਾਰਾ ਝੂਲਿਆਂ ਦਾ ਸੈਕਸ਼ਨ ਬਣਿਆ ਹੋਇਆ ਨਾ। ਤੇ ਇਹ ਮੇਲੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਖੇਡਾਂ ਵੀ ਨੇ ਨਾ, ਜਿਵੇਂ ਆ ਮੌਤ ਦੇ ਖੂਹ ਦੇ ਵਿੱਚ ਲੋਕ ਮੋਟਰਸਾਈਕਲ ਚਲਾ ਰਹੇ ਨੇ ਬਾਈ ਹਨਾ। ਤੇ ਜਿਵੇਂ ਉਹ ਇਨਾਮ ਜਿੱਤਣ ਵਾਲੇ ਰਿੰਗ ਨੇ ਹਨਾ, ਬੰਦੂਕ ਨਾਲ ਤੁਸੀਂ ਨਿਸ਼ਾਨੇਬਾਜ਼ੀ ਕਰ ਸਕਦੇ ਹੋ। ਤਾਂ ਇੱਧਰ ਦੇਖੋ ਝੂਲੇ ਵੀ ਜਿਹੜੇ ਬਹੁਤ ਜ਼ਿਆਦਾ ਨੇ ਹਨਾ। ਤੇ ਇਹ ਸਾਰੇ ਜਿਹੜੇ ਝੂਲੇ ਬਣੇ ਹੋਏ ਨੇ ਨਾ। ਤੇ ਇਕੱਠ ਤੁਸੀਂ ਦੇਖ ਸਕਦੇ ਹੋ ਕਿੰਨਾ ਹਨਾ। ਇਹ ਜਿਹੜਾ ਮੇਲੇ ਦਾ ਪਹਿਲਾ ਦਿਨ ਹੈ। ਇੱਧਰ ਐਵੇਂ ਦਾ ਜਿਹੜਾ ਬਾਜ਼ਾਰ ਵੀ ਬਣਿਆ ਹੋਇਆ ਤੇ ਇੱਥੇ ਜਿਹੜੇ ਬੱਚਿਆਂ ਦੇ ਖਿਡੌਣੇ ਮਿਲ ਜਾਂਦੇ ਨੇ। ਤੇ ਇੱਧਰ ਆ ਸਾਰੇ ਭਾਂਡੇ ਵੀ ਪਏ ਨੇ ਤੇ ਇਹ ਸਾਰਾ ਬਾਜ਼ਾਰ ਆ ਜਿਹੜਾ ਛਪਾਰ ਦੇ ਮੇਲੇ ਦਾ। ਤੇ ਐਵੇਂ ਦੇ ਜਿਹੜੇ ਖਿਡੌਣੇ ਸਾਰੇ ਬੱਚਿਆਂ ਨੂੰ ਖੇਡਣ ਵਾਲੇ ਨਾ ਸਾਰੇ ਮਿਲ ਜਾਂਦੇ ਨੇ ਤੇ ਇਸ ਤਰ੍ਹਾਂ ਦੇ ਜਿਹੜੇ ਛੱਲੇ ਵੀ ਮਿਲ ਜਾਂਦੇ ਨੇ। ਤੇ ਆਹ ਸਾਰੇ ਜਿਹੜੇ ਐਵੇਂ ਦੇ ਚਾਬੀਆਂ ਚ ਪਾਉਣ ਵਾਲੇ ਛੱਲੇ ਆ ਨਾ, ਤੇ ਜਿਹੜੇ ਆਹ ਹੱਥ ਚ ਪਾਉਣ ਵਾਲੇ ਛੱਲੇ ਵੀ ਇਸ ਤਰ੍ਹਾਂ ਦੇ ਜਿਹੜੇ ਮਿਲ ਜਾਂਦੇ ਨੇ। ਆਹ ਸਾਰੇ ਛੱਲਿਆਂ ਦੇ ਉੱਤੇ ਬਾਈ ਨਾਮ ਵੀ ਲਿਖ ਕੇ ਦੇ ਦਿੰਦੇ ਨੇ ਹਨਾ। ਇਹ ਬਾਈ ਦਿੱਲੀ ਤੋਂ ਪਹੁੰਚੇ ਨੇ ਉਰੇ ਛਪਾਰ ਦੇ ਮੇਲੇ ਤੇ। ਕਰਵਾਉਂਦੇ ਆ ਤੁਹਾਡੇ ਨਾਲ ਗੱਲਬਾਤ। ਕੀ ਹਾਲ ਚਾਲ ਆ ਬਾਈ ਜੀ?
ਵਧੀਆ ਜੀ।
ਕੀ ਨਾਮ ਆ ਬਾਈ ਜੀ ਆਪਣਾ?
ਫਰੀਦ ਅਹਿਮਦ ਜੀ।
ਹਾਂਜੀ?
ਫਰੀਦ ਅਹਿਮਦ।
ਠੀਕ ਆ ਜੀ। ਇਹ ਜਿਹੜੇ ਤੁਸੀਂ ਛੱਲਿਆਂ ਤੇ ਸਾਰਿਆਂ ਦੇ ਨਾਂ ਲਿਖ ਕੇ ਦੇ ਦਿੰਦੇ ਹੋ ਨਾ?
ਹਾਂਜੀ, ਹਾਂਜੀ, ਸਾਰੇ।
ਆਹ ਸਾਹਮਣੇ ਤੁਸੀਂ ਮਸ਼ੀਨ ਦੇਖ ਸਕਦੇ ਹੋ, ਬਾਈ ਦੀ ਕਾਰੀਗਰੀ ਆ ਹਨਾ। ਇਹ ਜਿਹੜੇ ਸਾਰੇ, ਹਾਂਜੀ।
चावल के दाने ਤੇ भी लिख देना, इधर चावल का दाना ਪਾਇਆ ਹੋਇਆ।
ਅੱਛਾ, ਜਿਹੜਾ ਤੁਸੀਂ ਆਹ ਛੱਲੇ ਦੇ ਵਿੱਚ ਚਾਵਲ ਦਾ ਦਾਣਾ ਦੇਖ ਸਕਦੇ ਹੋ, ਇਹਦੇ ਤੇ ਵੀ ਬਾਈ ਜਿਹੜਾ ਨਾਮ ਲਿਖ ਕੇ ਦੇ ਦਿੰਦੇ ਨੇ ਹਨਾ। ਬਾਈ ਦੀ ਕਾਰੀਗਰੀ ਆ। ਤੇ ਇੱਧਰ ਆ ਸਾਹਮਣੇ ਮਸ਼ੀਨ ਲਾਈ ਹੋਈ ਆ ਬਾਈ ਨੇ ਹਨਾ। ਇਹਦੇ ਨਾਲ ਜਿਹੜਾ ਇਹ ਕਿਸੇ ਵੀ ਜਿਹੜੇ ਛੱਲੇ ਦੇ ਉੱਤੇ ਨਾਂ ਲਿਖ ਕੇ ਦੇ ਦਿੰਦੇ ਨੇ। ਆ ਸਾਹਮਣੇ ਬਾਈ ਦੀ ਦੁਕਾਨ ਤੁਸੀਂ ਦੇਖ ਸਕਦੇ ਹੋ ਨਾ, ਜੇਕਰ ਤੁਸੀਂ ਇਸ ਤਰ੍ਹਾਂ ਦਾ ਛੱਲਾ ਬਣਵਾਉਣਾ ਚਾਹੁੰਦੇ ਹੋ ਤਾਂ ਬਾਈ ਦੀ ਦੁਕਾਨ ਤੇ ਆ ਕੇ ਜਿਹੜਾ ਬਣਵਾ ਸਕਦੇ ਹੋ ਨਾ। ਛਪਾਰ ਦੇ ਮੇਲੇ ਦਾ ਜਿਹੜਾ ਬਾਜ਼ਾਰ ਆ, ਉਹਦੇ ਬਿਲਕੁਲ ਵਿੱਚ ਜਿਹੜੀ ਇਹ ਦੁਕਾਨ ਬਣੀ ਹੋਈ ਆ ਤੇ ਐਵੇਂ ਦੇ ਜਿਹੜੇ ਆ ਸਾਹਮਣੇ ਚ ਟਿੱਕਣੀਆਂ ਵੀ ਮਿਲ ਜਾਂਦੀਆਂ ਨੇ। ਤੇ ਇਹ ਸਾਰਾ ਜਿਹੜਾ ਹਨਾ ਬਣਿਆ ਹੋਇਆ, ਇੱਥੇ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਬਾਜ਼ਾਰ ਜਿਹਾ ਬਣਿਆ ਹੋਇਆ ਇਹ ਪੂਰਾ ਹਨਾ। ਤੇ ਆਹ ਦੇਖੋ ਤੁਸੀਂ ਜਿਹੜੀ ਆਰਟੀਫੀਸ਼ੀਅਲ ਜਵੈਲਰੀ ਹਨਾ, ਔਰਤਾਂ ਦੇ ਲਈ ਸਾਰੀ ਜਿਹੜੀ ਉਰੇ ਜਵੈਲਰੀ ਪਈ ਆ। ਤੇ ਐਵੇਂ ਦਾ ਜਿਹੜਾ ਬਹੁਤ ਵੱਡਾ ਬਾਜ਼ਾਰ ਉਰੇ ਬਣਿਆ ਹੋਇਆ ਹਨਾ। ਤੇ ਉਹ ਸਾਹਮਣੇ ਤੱਕ ਜਿਹੜਾ ਇਹ ਬਾਜ਼ਾਰ ਬਣਿਆ ਹੋਇਆ। ਹੁਣ ਤੁਹਾਨੂੰ ਜਿਹੜਾ ਆਪਾਂ ਇਧਰੋਂ ਘੁਮਾਉਂਦੇ ਆ ਇਹ ਬਾਜ਼ਾਰ ਹਨਾ। ਤੇ ਐਨਕਾਂ ਦੀ, ਘੜੀਆਂ ਦੀ ਦੁਕਾਨ ਐ, ਐਵੇਂ ਸਾਰੀਆਂ ਜਿਹੜੀਆਂ ਦੁਕਾਨਾਂ ਉਰੇ ਬਣੀਆਂ ਹੋਈਆਂ ਨੇ।
ਤੇ ਇੱਧਰ ਵੀ ਜਿਹੜੀ ਤੁਸੀਂ ਐਨਕਾਂ ਤੇ ਘੜੀਆਂ ਦੀ ਦੁਕਾਨ ਦੇਖ ਸਕਦੇ ਹੋ ਨਾ, ਇਹ ਸਾਰਾ ਸਮਾਨ ਜਿਹੜਾ ਇੱਥੋਂ ਜਵਾਕਾਂ ਦੇ ਖਿਡੌਣੇ ਵਗੈਰਾ ਮਿਲ ਜਾਂਦੇ ਨੇ। ਇੱਧਰ ਆਰਟੀਫਿਸ਼ੀਅਲ ਜਵੈਲਰੀ ਪਈ ਆ ਔਰਤਾਂ ਦੇ ਲਈ, ਬੱਚਿਆਂ ਦੇ ਲਈ ਛੋਟੇ ਛੋਟੇ ਪਰਸ, ਔਰਤਾਂ ਦੇ ਪਰਸ, ਇਹ ਸਾਰਾ ਸਮਾਨ ਪਿਆ ਹਨਾ। ਤੇ ਉਹ ਸਾਹਮਣੇ ਸੇਲ ਵੀ ਲੱਗੀ ਹੋਈ ਆ। ਤੇ ਆਹ ਫੇਰ ਤੋਂ ਜਿਹੜੀ ਆਰਟੀਫਿਸ਼ੀਅਲ ਜਵੈਲਰੀ ਅਲੱਗ ਤੋਂ ਜਿਹੜੀ ਇਹਦੀ ਸੋਹਣੀ ਲੱਗ ਰਹੀ ਹੈ ਇਹ ਪਈ ਹਨਾ, ਤੇ ਬਹੁਤ ਸੋਹਣੀ ਜਵੈਲਰੀ ਹੈ ਆਰਟੀਫਿਸ਼ੀਅਲ। ਤੇ ਇੱਧਰ ਆਹ ਬੱਚਿਆਂ ਦੇ ਪਰਸ ਆ ਗਏ, ਔਰਤਾਂ ਦੇ ਫੇਰ ਪਰਸ ਆ ਗਿਆ, ਜਵਾਕਾਂ ਦੇ ਖਿਡੌਣਿਆਂ ਦੀ ਦੁਕਾਨ। ਤੇ ਇੱਧਰ ਆ ਜਿਹੜੀ ਸੇਲ ਲੱਗੀ ਹੋਈ ਆ 10 ਰੁਪਏ। ਤੇ ਆਹ ਜਿਹੜਾ ਸਾਰਾ ਸਮਾਨ ਪਿਆ, ਤੁਸੀਂ 10 ਰੁਪਏ ਦੇ ਕੇ ਇਹਦੇ ਵਿੱਚੋਂ ਕੋਈ ਵੀ ਚੀਜ਼ ਜਿਹੜੀ ਲੈ ਸਕਦੇ ਹੋ। ਤੇ ਉੱਪਰ ਸਾਹਮਣੇ ਬੱਚਿਆਂ ਦੀਆਂ ਹੈਂਕੀਆਂ, ਔਰਤਾਂ ਦੀਆਂ ਹੈਂਕੀਆਂ ਪਈਆਂ ਨੇ ਹਨਾ। ਤੇ ਆਹ ਪਈਆਂ ਨੇ ਆਪਣੇ ਛੋਟੇ ਜਵਾਕਾਂ ਦੇ ਸਮਾਨ ਪਿਆ, ਲਿਪਸਟਿਕ ਵਗੈਰਾ ਜੋ ਵੀ ਔਰਤਾਂ ਦੇ ਲਈ ਹੈ ਨਾ, ਸਾਰਾ ਸੇਲ ਲੱਗੀ ਹੋਈ ਆ 10 ਰੁਪਏ। ਤੇ ਇਹ ਜਿਹੜਾ ਬਾਜ਼ਾਰ ਆ ਯਾਰ, ਕਾਫੀ ਵੱਡਾ ਬਣਿਆ ਹੋਇਆ ਹਨਾ। ਤੇ ਮੀਂਹ ਪੈਣ ਦੇ ਨਾਲ ਜਿਹੜਾ ਗਾਰਾ ਵੀ ਕਾਫੀ ਪਿਆ ਹਨਾ, ਉਹ ਮਿੱਟੀ ਗਿੱਲੀ ਹੋਈ ਹੋਈ ਸੀ ਪੂਰੀ, ਤਾਂ ਵੀ ਯਾਰ ਵਧੀਆ ਜਾਣੀ ਕਿ ਇਹਨਾਂ ਨੇ ਬਾਜ਼ਾਰ ਲਾ ਲਿਆ। ਫੇਰ ਸੇਲਾਂ ਆ ਗਈਆਂ, 10 ਰੁਪਏ ਸੇਲ।
ਤੇ ਇੱਧਰ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ 30 ਰੁਪਏ ਸੇਲ, 20 ਰੁਪਏ, ਐਵੇਂ ਦੀਆਂ ਜਿਹੜੀਆਂ ਬਹੁਤ ਸੇਲਾਂ ਲੱਗੀਆਂ ਹੋਈਆਂ ਨੇ। ਤੇ ਇੱਧਰ ਆ ਸਾਰੇ ਜਵਾਕਾਂ ਦੇ ਖਿਡੌਣੇ ਪਏ ਨੇ ਹਨਾ। ਤੇ ਇੱਧਰ ਵੀ ਉਸੇ ਤਰ੍ਹਾਂ ਦੀ ਦੁਕਾਨ ਜਿਹੜੀ ਆਪਾਂ ਚਾਵਲ ਕੇ ਜਿਹੜੇ ਦਾਣੇ ਦੇ ਉੱਤੇ ਵੀ ਕਹਿੰਦੇ ਵੀ ਨਾਮ ਲਿਖ ਕੇ ਤੁਹਾਨੂੰ ਅਸੀਂ ਦੇ ਸਕਦੇ ਹਾਂ। ਤੇ ਇੱਧਰ ਫਿਰ ਜਿਹੜਾ ਸਾਰਾ ਸਮਾਨ ਸਜਾਵਟ ਦਾ ਹਨਾ, ਜਿਵੇਂ ਗੁਲਦਸਤੇ ਵਗੈਰਾ। ਤੇ ਬਹੁਤ ਸੋਹਣਾ ਜਿਹੜਾ ਲੱਗ ਰਿਹਾ ਹਨਾ। ਤੇ ਐਵੇਂ ਦੀਆਂ ਜਿਹੜੀਆਂ ਸਾਰੀਆਂ ਦੁਕਾਨਾਂ ਇੱਥੇ ਬਣੀਆਂ ਹੋਈਆਂ ਨੇ। ਤੇ ਜਿਹੜਾ ਯਾਰ ਕਾਫੀ ਵੱਡਾ ਬਾਜ਼ਾਰ ਬਣਿਆ ਹੋਇਆ ਉਰੇ ਹਨਾ। ਤੇ ਇੱਧਰ ਆ ਸਾਰੇ ਜਿਹੜਾ ਸਬਜ਼ੀਆਂ ਕੱਟਣ ਵਾਲਾ ਆ ਜਿਹੜਾ ਸਾਰੇ ਬਲੈਂਡਰ, ਗ੍ਰਾਈਂਡਰ ਜੇ ਉਰੇ ਪਏ ਨੇ ਹਨਾ, ਆ ਸਾਰਾ ਸਮਾਨ ਜਿਹੜਾ। ਤੇ ਆ ਬਾਈ ਚੌਪ ਕਰਕੇ ਵੀ ਦਿਖਾ ਰਿਹਾ ਹਨਾ। ਤੇ ਐਵੇਂ ਦਾ ਜਿਹੜਾ ਸਾਰਾ ਸਮਾਨ ਵੀ ਉਰੋਂ ਮਿਲ ਜਾਂਦਾ।
ਤੇ ਐਵੇਂ ਦੇ ਜਿਹੜੇ ਗੁੱਡਿਆਂ ਦੀ ਵੀ ਉਰੇ ਸੇਲ ਲੱਗੀ ਹੋਈ ਨੇ, 150 ਦੇ ਜਿਹੜੇ ਦੋ ਪੀਸ ਨੇ ਹਨਾ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਜਿਹੜੇ ਉਰੇ ਗੁੱਡੇ ਪਏ ਨੇ। ਤੇ ਐਵੇਂ ਦੇ ਜਿਹੜੇ ਸਾਰੇ ਉਰੇ ਗੁੱਡੇ ਪਏ ਨੇ। ਇੱਥੇ ਵੀ ਜਿਹੜੀ ਸੇਲ ਆ, 150 ਦੇ ਜਿਹੜੇ ਦੋ ਗੁੱਡੇ ਨੇ। ਤੇ ਐਵੇਂ ਕੱਛੂਏ ਦੀ ਸ਼ੇਪ 'ਚ ਵੀ ਪਏ ਨੇ ਹਨਾ। ਤੇ ਇੱਧਰ ਸਾਹਮਣੇ ਖਰਗੋਸ਼ ਦੀ ਸ਼ੇਪ 'ਚ, ਐਵੇਂ ਸਾਰੀ ਜਿਹੜੀਆਂ ਸ਼ੇਪਾਂ ਬਣੀਆਂ ਹੋਈਆਂ ਨੇ ਗੁੱਡਿਆਂ ਦੇ ਵਿੱਚ। ਤੇ ਇੱਧਰ ਜਿਹੜਾ ਇਹ ਕਾਫੀ ਵੱਡਾ ਬਾਜ਼ਾਰ ਆ ਜਿਹੜਾ ਬਣਿਆ ਹੋਇਆ ਹਨਾ। ਤੇ ਇੱਥੋਂ ਜਿਹੜਾ ਭਾਂਡਿਆਂ ਦਾ ਸਮਾਨ ਵੀ ਉਰੋਂ ਮਿਲ ਜਾਂਦਾ, ਜਿਵੇਂ ਬੇਲਣੇ ਹਨਾ, ਘੋਟਣੇ, ਤੇ ਆਹ ਸਾਹਮਣੇ ਜਿਵੇਂ ਚੱਕਲੇ, ਇਹ ਸਾਰਾ ਸਮਾਨ ਜਿਹੜਾ ਉਰੋਂ ਮਿਲ ਜਾਂਦਾ। ਜਿੰਦੇ, ਚਾਬੀਆਂ, ਜਿੰਦੇ, ਐਵੇਂ ਦੀਆਂ ਚਾਬੀਆਂ ਨਟ ਖੋਲ੍ਹਣ ਵਾਲੀਆਂ ਨਾ, ਐਵੇਂ ਪੇਚਕਸ, ਸਾਰਾ ਜਿਹੜਾ ਸਮਾਨ ਇੱਥੋਂ ਮਿਲ ਜਾਂਦਾ। ਤੇ ਇੱਥੇ ਜਿਹੜਾ ਹਨਾ ਕਾਫੀ ਇਕੱਠ ਆ ਯਾਰ ਮੇਲੇ ਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਗੁੱਗਾ ਮਾੜੀ ਤੇ ਹਨਾ। ਤੇ ਹੁਣ ਆਪਾਂ ਤੁਹਾਨੂੰ ਜਿਹੜਾ ਮੰਦਿਰ ਦੇ ਅੰਦਰ ਲੈ ਕੇ ਚੱਲਦੇ ਆਂ ਤੇ ਕਰਵਾਉਂਦੇ ਆਂ ਦਰਸ਼ਨ ਹਨਾ। ਤੇ ਆਹ ਇਹ ਜਿਹੜਾ ਉਹ ਸਥਾਨ ਬਣਿਆ ਹੋਇਆ ਨਾ, ਜਿੱਥੇ ਲੋਕ ਮੱਥਾ ਟੇਕਦੇ ਨੇ। ਤੇ ਇੱਥੇ ਜਿਹੜਾ ਮੇਨ ਮੰਦਿਰ ਬਣਿਆ ਹੋਇਆ ਬਾਬਾ ਸੁਲੱਖਣ ਜੀ ਦਾ ਹਨਾ, ਤੇ ਇੱਥੇ ਜਿਹੜੀ ਮਿੱਟੀ ਕੱਢੀ ਜਾਂਦੀ ਆ, ਇੱਧਰ ਤੁਸੀਂ ਦੇਖ ਸਕਦੇ ਹੋ ਹਨਾ। ਤੇ ਐਵੇਂ ਸੰਗਤਾਂ ਜਿਹੜੀਆਂ ਉਰੇ ਮਿੱਟੀ ਕੱਢ ਕੇ ਜਾਂਦੀਆਂ ਨੇ ਅੱਗੇ ਹਨਾ ਮੱਥਾ ਟੇਕਣ ਦੇ ਲਈ। ਤੇ ਐਵੇਂ ਜਿਹੜੀ ਉਰੇ ਚੌਂਕੀ ਭਰੀ ਜਾਂਦੀ ਆ, ਤੇ ਇੱਧਰ ਬਾਈ ਢੋਲ ਵਜਾ ਰਹੇ ਨੇ ਨਾ, ਤੇ ਢੋਲ ਦੇ ਨਾਲ ਜਿਹੜੇ ਲੋਕ ਉਰੇ ਮੱਥਾ ਟੇਕਣ ਦੇ ਲਈ ਆਉਂਦੇ ਨੇ। ਇੱਧਰ ਸਾਹਮਣੇ ਬਾਈ ਚੌਂਕੀ ਭਰ ਰਹੇ ਨੇ ਹਨਾ। ਤੇ ਹੁਣ ਤੁਹਾਨੂੰ ਮੰਦਿਰ ਦੇ ਅੰਦਰ ਲੈ ਕੇ ਚੱਲਦੇ ਆ ਨਾ, ਤੇ ਆਹ ਬਣਿਆ ਹੋਇਆ ਮੰਦਿਰ ਆ ਨਾ। ਤੇ ਇੱਥੇ ਵੀ ਜਿਹੜੇ ਪੁਲਿਸ ਤਾਇਨਾਤ ਕੀਤੀ ਗਈ ਆ। ਤੇ ਅੰਦਰ ਤੋਂ ਜਿਹੜਾ ਮੰਦਿਰ ਬਹੁਤ ਸਜਾਇਆ ਗਿਆ। ਦੇਖੋ, ਮੱਥਾ ਟੇਕ ਕੇ ਜਿਹੜਾ ਰਸਤਾ ਬਣਿਆ ਹੋਇਆ, ਇੱਥੋਂ ਲੋਕ ਜਾਂਦੇ ਨੇ ਬਾਹਰ ਹਨਾ।
ਤੇ ਇੱਧਰ ਵੀ ਲੋਕ ਜਿਹੜੇ ਚੌਂਕੀ ਭਰ ਰਹੇ ਨੇ ਨਾ। ਤੇ ਫਿਰ ਇੱਕਣ ਬਾਹਰ ਜਾ ਕੇ ਸਾਹਮਣੇ ਜਿਹੜਾ ਗੋਗਾ ਜੀ ਦਾ ਮੰਦਿਰ ਬਣਿਆ ਹੋਇਆ, ਤੇ ਇੱਥੇ ਵੀ ਫਿਰ ਜਿਹੜਾ ਸੰਗਤਾਂ ਦੁਆਰਾ ਮੱਥਾ ਟੇਕਿਆ ਜਾਂਦਾ। ਤੇ ਆਹ ਸਾਹਮਣੇ ਬਣਿਆ ਹੋਇਆ ਗੋਗਾ ਜੀ ਦਾ ਮੰਦਿਰ। ਇੱਥੇ ਸੰਗਤਾਂ ਮੱਥਾ ਟੇਕ ਰਹੀਆਂ ਨੇ ਹਨਾ। ਧੂਣਾ ਬਣਿਆ ਹੋਇਆ ਤੇ ਇੱਥੇ ਵੀ ਜਿਹੜਾ ਸੰਗਤਾਂ ਦੁਆਰਾ ਮੱਥਾ ਟੇਕਿਆ ਜਾਂਦਾ। ਤੇ ਆਹ ਸਾਰੀਆਂ ਸੰਗਤਾਂ ਜਿਹੜੀਆਂ ਮੱਥਾ ਟੇਕਣ ਦੇ ਲਈ ਪਹੁੰਚੀਆਂ ਹੋਈਆਂ ਨੇ। ਤੇ ਇੱਧਰ ਜਿਹੜੇ ਬਾਈ ਢੋਲ ਵਾਲੇ ਢੋਲਕੀ ਵਜਾ ਰਹੇ ਨੇ ਨਾ। ਤੇ ਇੱਥੇ ਮੱਥਾ ਟੇਕਣ ਤੋਂ ਬਾਅਦ ਸੰਗਤਾਂ ਜਿਹੜੀਆਂ ਲੰਗਰ ਪ੍ਰਸਾਦਾ ਛਕਦੇ ਨੇ। ਤੇ ਇੱਧਰ ਜਿਹੜਾ ਲੰਗਰ ਪ੍ਰਸਾਦਾ ਛਕਾਇਆ ਜਾਂਦਾ। ਤੇ ਆਹ ਸਾਰਾ ਜਿਹੜਾ ਲੰਗਰ ਹਾਲ ਬਣਿਆ ਹੋਇਆ, ਇੱਥੇ ਬੈਠ ਕੇ ਫਿਰ ਸੰਗਤਾਂ ਪੰਗਤ ਦੇ ਵਿੱਚ ਬੈਠ ਕੇ ਜਿਹੜੀਆਂ ਲੰਗਰ ਛਕਦੀਆਂ ਨੇ। ਆਹ ਸਾਹਮਣੇ ਜਿਹੜਾ ਤੁਸੀਂ ਦੇਖ ਸਕਦੇ ਹੋ ਨਾ, ਤੇ ਆਹ ਸਾਰਾ ਲੰਗਰ ਹਾਲ ਬਣਿਆ ਹੋਇਆ। ਤੇ ਇੱਧਰ ਸਾਰਾ ਜਿਹੜਾ ਲੰਗਰ ਤਿਆਰ ਕੀਤਾ ਜਾਂਦਾ ਸੇਵਾਦਾਰਾਂ ਦੁਆਰਾ। ਆ ਸਾਹਮਣੇ ਜਿਹੜੀ ਸਾਰੀ ਬਿਲਡਿੰਗ ਬਣੀ ਹੋਈ ਹੈ ਤੇ ਇੱਥੇ ਜਿਹੜਾ ਸਾਰਾ ਲੰਗਰ ਤਿਆਰ ਕੀਤਾ ਜਾਂਦਾ। ਸਾਹਮਣੇ ਲਾਈਨ ਲੱਗੀ ਹੋਈ ਆ ਨਾ, ਤੇ ਇੱਥੋਂ ਸੰਗਤਾਂ ਜਿਹੜੀਆਂ ਲਾਈਨ 'ਚ ਲੱਗਦੀਆਂ ਨੇ ਤੇ ਉੱਥੋਂ ਸਾਰਾ ਜਿਹੜਾ ਖਾਣ ਦਾ ਭੋਜਨ ਆਪਣੇ ਥਾਲਾਂ ਦੇ ਵਿੱਚ ਪਵਾ ਕੇ ਇੱਧਰ ਜਿਹੜੀਆਂ ਸੰਗਤਾਂ ਬੈਠ ਕੇ ਭੋਜਨ ਛਕਦੀਆਂ ਨੇ। ਤੇ ਇੱਧਰ ਜਿਹੜਾ ਹਨਾ ਦੂਰੋਂ ਸੰਗਤਾਂ ਆਉਂਦੀਆਂ ਨੇ ਤੇ ਇੱਥੇ ਜਿਹੜਾ ਉਹਨਾਂ ਦੇ ਰਹਿਣ ਦੇ ਲਈ ਪ੍ਰਬੰਧ ਕੀਤਾ ਹੋਇਆ। ਤੇ ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਬਾਹਰ ਆ ਚੁੱਕੇ ਆ ਨਾ, ਤੇ ਹੁਣ ਆਪਾਂ ਤੁਹਾਨੂੰ ਜਿਹੜਾ ਬਾਹਰਲਾ ਪੂਰਾ ਦ੍ਰਿਸ਼ ਉਹ ਵੀ ਤੁਹਾਨੂੰ ਦਿਖਾਵਾਂਗੇ ਹਨਾ। ਤੇ ਆਹ ਸਾਰਾ ਜਿਹੜਾ ਮਾਹੌਲ ਬਾਹਰ ਦਾ।
ਇਹ 10 ਰੁਪਏ ਕਰਨੀ ਆ।
ਤੇ ਐਵੇਂ ਦੀਆਂ ਦੁਕਾਨਾਂ ਜਿਹੜੀਆਂ ਬਣੀਆਂ ਹੋਈਆਂ ਨੇ ਹਨਾ।
ਤੇ ਇਧਰਲੇ ਪਾਸੇ ਵੀ ਜਿਹੜੀਆਂ ਮਠਿਆਈ ਦੀਆਂ ਦੁਕਾਨਾਂ ਬਣੀਆਂ ਨੇ, ਐਵੇਂ ਇੱਥੋਂ ਜਿਹੜਾ ਪ੍ਰਸਾਦ ਤੁਸੀਂ ਲੈ ਕੇ ਅੰਦਰ ਮੱਥਾ ਟੇਕਣ ਦੇ ਲਈ ਜਾ ਸਕਦੇ ਹੋ। ਤੇ ਆਹ ਸਾਰੀਆਂ ਜਿਹੜੀਆਂ ਮਠਿਆਈ ਦੀਆਂ ਦੁਕਾਨਾਂ ਬਣੀਆਂ ਨੇ, ਇੱਥੋਂ ਹਰ ਤਰ੍ਹਾਂ ਦੀ ਜਿਹੜੀ ਮਠਿਆਈ ਮਿਲ ਜਾਂਦੀ ਹੈ। ਤੇ ਇੱਥੋਂ ਜਿਹੜੇ ਆਪਣਾ ਦੀਵਾਲੀ ਵੇਲੇ ਮੱਥਾ ਟੇਕਣ ਦੇ ਲਈ ਖਿਡੌਣੇ ਹੁੰਦੇ ਨੇ ਹਨਾ, ਖੰਡ ਦੇ ਜਿਹੜੇ ਖੇਲਣੇ ਬਣੇ ਹੁੰਦੇ ਨੇ, ਉਹ ਵੀ ਇੱਥੇ ਪਏ ਨੇ ਹਨਾ। ਤੇ ਜਿਹੜੀ ਪੇਠੇ ਦੀ ਮਠਿਆਈ, ਇਹੋ ਜਿਹੀਆਂ ਇਸ ਤਰ੍ਹਾਂ ਦੀਆਂ ਸਾਰੀਆਂ ਜਿਹੜੀਆਂ ਮਠਿਆਈਆਂ ਮਿਲ ਜਾਂਦੀਆਂ ਨੇ। ਤੇ ਇੱਧਰ ਸਾਹਮਣੇ ਵੀ ਜਿਹੜੀ ਮਠਿਆਈ ਦੀ ਦੁਕਾਨ ਬਣੀ ਹੋਈ ਆ ਨਾ, ਤੇ ਇੱਥੇ ਇਹਨਾਂ ਨੇ ਯਾਰ ਵਧੀਆ ਘੈਂਟ ਸਿਸਟਮ ਬਣਾਇਆ ਹੋਇਆ। ਤੁਸੀਂ ਜੇ ਇੱਥੋਂ ਕੁਝ ਵੀ ਸਮਾਨ ਜਿਵੇਂ ਪਕੌੜੇ ਲੈ ਕੇ ਹਨਾ, ਪਿੱਛੇ ਇਹਨਾਂ ਨੇ ਟੇਬਲ ਬਣਾਏ ਹੋਏ ਨੇ ਤੇ ਇੱਧਰ ਤੁਸੀਂ ਬੈਠ ਕੇ ਖਾ ਸਕਦੇ ਹੋ ਨਾ। ਤੇ ਐਵੇਂ ਦਾ ਜਿਹੜਾ ਘੈਂਟ ਬਣਾਇਆ ਹੋਇਆ ਨਾ। ਤੇ ਇਹ ਆ ਜੀ ਸਾਰਾ ਦ੍ਰਿਸ਼ ਛਪਾਰ ਮੇਲੇ ਦਾ, ਤੇ ਵਾਹਵਾ ਇਕੱਠ ਆ ਤੁਸੀਂ ਦੇਖ ਸਕਦੇ ਹੋ, ਤੇ ਬਹੁਤ ਜ਼ਿਆਦਾ ਇਕੱਠ ਆ। ਤੇ ਪੁਲਿਸ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਵੀ ਬਹੁਤ ਘੁੰਮਦੀਆਂ ਨੇ ਹਨਾ, ਕਿਉਂਕਿ ਇਕੱਠ ਕਾਫੀ ਹੁੰਦਾ। ਤੇ ਇਹ ਨੇ ਜੀ ਛਪਾਰ ਦੇ ਮੇਲੇ ਦੇ ਸਾਰੇ ਰੰਗ ਨਾ। ਤੁਸੀਂ ਹਲੇ ਵੀ ਭੀੜ ਦੇਖ ਸਕਦੇ ਹੋ ਸੜਕਾਂ ਦੇ ਉੱਤੇ, ਜਿਹੜਾ ਪੂਰਾ ਮੇਲਾ ਖਲਕਤ ਦੇ ਨਾਲ ਭਰਿਆ ਹੋਇਆ ਨਾ। ਐਵੇਂ ਦੀ ਝੂਲਿਆਂ ਦੀ ਲਾਈਟਾਂ ਦੀ ਰੋਸ਼ਨੀ ਬਹੁਤ ਸੋਹਣੀ ਲੱਗ ਰਹੀ ਆ। ਤੇ ਬਹੁਤ ਜਿਹੜਾ ਇਕੱਠ ਆ ਸਾਹਮਣੇ ਤੁਸੀਂ ਲੋਕ ਦੇਖ ਰਹੇ ਹੋ ਹਲੇ ਤੱਕ ਵੀ, ਜਿਹੜਾ ਤਕਰੀਬਨ ਟਾਈਮ 9:30 ਦਾ ਹੋ ਚੁੱਕਿਆ ਹਨਾ। ਤੇ ਆਹ ਤੁਸੀਂ ਦੇਖ ਰਹੇ ਹੋ ਲੋਕ ਜਿਹੜੇ ਹੁੰਮ ਹੁਮਾ ਕੇ ਪਹੁੰਚ ਰਹੇ ਨੇ ਮੇਲੇ ਦੇ ਵਿੱਚ। ਆਹ ਸਾਰੀਆਂ ਸੰਗਤਾਂ ਜਿਹੜੀਆਂ ਪਹੁੰਚ ਰਹੀਆਂ ਨੇ ਹਨਾ ਮੇਲੇ ਦੇ ਵਿੱਚ ਮੱਥਾ ਟੇਕਣ ਦੇ ਲਈ। ਬਹੁਤ ਯਾਰ ਜਿਹੜਾ ਇਕੱਠ ਆ ਹਨਾ ਮੇਲੇ ਦੇ ਵਿੱਚ, ਤੇ ਆਹ ਸਾਰੇ ਲੋਕ ਜਿਹੜਾ ਮੇਲਾ ਦੇਖਣ ਦੇ ਲਈ ਪਹੁੰਚ ਰਹੇ ਨੇ।
ਜਿਹੜਾ ਇਹ ਛਪਾਰ ਦਾ ਮੇਲਾ ਪੰਜਾਬ ਦਾ ਮਸ਼ਹੂਰ ਮੇਲਾ ਜੀ, ਇਹ ਪੰਜਾਬ ਦੇ ਵਿੱਚ ਜਾਣੀ ਕਿ ਵੱਡਾ ਮੇਲਾ ਮੰਨਿਆ ਜਾਂਦਾ ਛਪਾਰ ਦਾ ਮੇਲਾ।
ਤੇ ਉਰੋਂ ਚੰਡੋਲ ਦਾ ਦ੍ਰਿਸ਼ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹਨਾ, ਤੇ ਲਾਈਟ ਜਿਹੜੀ ਚੱਲਦੀ ਬੁਝਦੀ ਆ ਹਨਾ, ਤੇ ਬਹੁਤ ਸੋਹਣਾ ਦ੍ਰਿਸ਼ ਆ ਚੰਡੋਲ ਦਾ। ਤੇ ਐਵੇਂ ਦੀਆਂ ਜਿਹੜੀਆਂ ਆਲੇ ਦੁਆਲੇ ਵੀ ਚੰਡੋਲਾਂ ਬਣੀਆਂ ਹੋਈਆਂ ਨੇ ਹਨਾ, ਕਾਫੀ ਜਿਹੜੀਆਂ ਵੱਡੀਆਂ ਵੱਡੀਆਂ ਚੰਡੋਲਾਂ ਨੇ, ਲੇਕਿਨ ਜਿਹੜੀ ਆਹ ਸਾਹਮਣੇ ਤੁਸੀਂ ਚੰਡੋਲ ਦੇਖ ਰਹੇ ਹੋ, ਇਹ ਸਭ ਨਾਲੋਂ ਵੱਡੀ ਚੰਡੋਲ ਆ। ਤੇ ਆਪਾਂ ਹੁਣ ਛਪਾਰ ਦਾ ਮੇਲਾ ਦੇਖ ਕੇ ਵਾਪਸ ਆ ਚੁੱਕੇ ਹਾਂ ਨਾ। ਤੇ ਅੱਜ ਜਿਹੜਾ ਤੁਹਾਨੂੰ ਆਪਾਂ ਨੇ ਛਪਾਰ ਦੇ ਮੇਲੇ ਦਾ ਰਾਤ ਦਾ ਦ੍ਰਿਸ਼ ਦਿਖਾਇਆ ਸੀਗਾ, ਤੇ ਆਪਾਂ ਸੁਖਪ੍ਰੀਤ ਤੋਂ ਪੁੱਛਦੇ ਹਾਂ ਕਿਵੇਂ ਦਾ ਲੱਗਿਆ ਤੁਹਾਨੂੰ?
ਹਾਂਜੀ, ਛਪਾਰ ਦਾ ਮੇਲਾ ਸਾਰਾ ਵੀਡੀਓ ਰਾਹੀਂ ਜਿਵੇਂ ਤੁਸੀਂ ਦੇਖਿਆ ਹੀ ਆ। ਬਾਕੀ ਸ਼ੁਰੂ ਹੋ ਗਿਆ 5 ਤਰੀਕ ਤੋਂ ਛਪਾਰ ਦਾ ਮੇਲਾ, ਅੱਜ ਪਹਿਲਾ ਦਿਨ ਸੀ। ਰੌਣਕਾਂ ਸਾਰੀਆਂ ਵੀਡੀਓ ਰਾਹੀਂ ਤੁਸੀਂ ਦੇਖੀਆਂ ਹੀ ਨੇ। 14 ਤਰੀਕ ਤੱਕ ਇਸੇ ਤਰ੍ਹਾਂ ਰੌਣਕਾਂ ਲੱਗੀਆਂ ਰਹਿਣਗੀਆਂ ਇੱਥੇ, ਤੇ ਮਤਲਬ ਸੰਗਤਾਂ ਆਉਣਗੀਆਂ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਮੱਥਾ ਟੇਕਣ, ਦਰਸ਼ਨ ਕਰਨ ਵਾਸਤੇ। ਹਰੇਕ ਸਾਲ ਇਸੇ ਤਰ੍ਹਾਂ ਭਾਰੀ ਇਕੱਠ ਹੁੰਦਾ। ਬਾਕੀ ਵੀਡੀਓ ਰਾਹੀਂ ਸਾਰਾ ਨੋਨੇ ਨੇ ਦਿਖਾਈ ਆ ਤੁਹਾਨੂੰ।
ਤੇ ਇੱਕ ਚੀਜ਼ ਹੈ ਨਾ,
ਆਪਣੇ ਜਿੰਨੇ ਆਪਾਂ ਨੇ ਪੰਜਾਬ ਦੇ ਤਕਰੀਬਨ ਜਿੰਨੇ ਦਾ ਮੇਲੇ ਮੈਂ ਪਹਿਲੀ ਵਾਰ ਦੇਖਣ ਆਇਆ ਸੀ ਛਪਾਰ ਦਾ ਮੇਲਾ। ਮੇਲੇ ਦੇਖੇ ਤਾਂ ਸਾਰਿਆਂ ਨਾਲੋਂ ਇਕੱਠ ਜ਼ਿਆਦਾ ਸੀ ਤੇ ਅਲੱਗ-ਅਲੱਗ ਚੀਜ਼ਾਂ ਦਾ ਦੇਖਣ ਦਾ ਐਕਸਪੀਰੀਅੰਸ ਸੀ, ਜਿਵੇਂ ਯਾਰ ਬੰਦੂਕ ਨਾਲ ਜਿਹੜੇ ਉਹ ਗੋਲੀਆਂ ਜਿਹੀਆਂ ਮਾਰਦੇ ਤੇ ਨਾ।
ਵੱਡਾ ਮੇਲਾ ਹੁੰਦਾ ਮਾਲਵੇ ਦਾ ਇਹ ਸਭ ਤੋਂ।
ਹਾਂ, ਤੇ ਇੱਕ ਹੋਰ ਚੀਜ਼ ਦੀ ਇੱਥੇ ਜਿਵੇਂ ਭੂਤ ਬੰਗਲਾ ਦਾ ਹਨਾ, ਤੇ ਇੱਕ ਆਪਣਾ ਹੋਰ ਤੀ ਉਹ ਜਿਹੜੇ ਰਿੰਗ ਜੇ ਪਾ ਕੇ ਉਹ ਕਰਦੇ ਨੇ, ਤੇ ਇੱਕ ਉਹ ਜਿਹੜਾ ਮੌਤ ਦਾ ਖੂਹ ਸੀ, ਇਹ ਅਲੱਗ-ਅਲੱਗ ਤਰ੍ਹਾਂ ਦੇ ਜਾਣੀ ਕਿ ਵੱਡਾ ਸੀਗਾ ਇਹ ਮੇਲਾ ਨਾ।
ਵੱਡਾ ਵੱਡਾ ਮੇਲਾ, ਵੱਡਾ ਮੇਲਾ।
ਤੇ ਹੁਣ ਅੱਜ ਤੁਹਾਨੂੰ ਆਪਾਂ ਨੇ ਸਾਰਾ ਜਿਹੜਾ ਛਪਾਰ ਦਾ ਮੇਲਾ ਦਿਖਾਤਾ ਤੇ ਹੁਣ ਇੱਥੇ ਬਲੌਗ the and ਕਰਦੇ ਆਂ ਆਪਣੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਆਪਣੇ ਰਿਸ਼ਤੇਦਾਰਾਂ ਤੇ ਦੋਸਤਾਂ ਨਾਲ ਜਰੂਰ ਸ਼ੇਅਰ ਕਰਿਓ, ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਠੀਕ ਆ ਜੀ, ਮਿਲਦੇ ਆ ਕੱਲ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।